ਆ ਭਾਈ ਸਾਹਿਬ, ਕੀ ਨਾਂ ਆਪਣਾ?
ਮੇਰਾ ਸਰ ਰਾਮ ਨਾਮ ਆ।
ਆ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਜੀ?
ਅਸੀਂ ਜੀ ਭਗਤੇ ਭਾਈ ਤੋਂ ਜੀ, ਜ਼ਿਲ੍ਹਾ ਬਠਿੰਡਾ।
ਅੱਛਾ, ਜਿਹੜਾ ਤੁਹਾਡਾ ਇਹ ਕੰਮ ਆ, ਇਹ ਪਿਛਲੇ ਕਿੰਨੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਹੋ ਜੀ?
ਸਰ ਇਹ ਵੈਸੇ ਸਾਡਾ ਖਾਨਦਾਨੀ ਕੰਮ ਆ ਸਰ। ਜਿਹੜਾ ਆਹ ਕੰਮ ਹੁਣ ਜਿਹੜਾ ਨਵਾਂ ਆਪਾਂ ਲੈ ਕੇ ਆਏ, ਜਿਵੇਂ ਬਾਹਰਲੇ ਦੇਸ਼ 'ਤੇ ਚੱਲਦਾ ਹੁੰਦਾ, ਤੁਸੀਂ ਵੇਖਿਆ ਹੋਊਗਾ, ਤੁਸੀਂ ਜਿਵੇਂ ਵਾ ਕੈਨੇਡਾ ਹੋਰ ਆਸਟ੍ਰੇਲੀਆ ਆਸਟ੍ਰੂਲੀਆ ਚੱਲਦੇ ਪਏ ਇਹ ਕੰਮ ਜੀ।
ਜੀ ਜੀ ਠੀਕ ਹੈ
ਅਤੇ ਅਸੀਂ ਸੋਚਿਆ ਸੀ ਵੀ ਕੋਈ ਨਵੀਂ ਆਈਟਮ ਲੈ ਕੇ ਆਈਏ ਪੰਜਾਬ 'ਚ, ਆਪਣੇ ਇੰਡੀਆ 'ਚ, ਤਾਂ ਕਰਕੇ ਅਸੀਂ ਇਹ ਲਿਆ।
ਜੀ। ਅੱਛਾ ਅੱਛਾ, ਤੁ-
ਅਤੇ ਸਾਨੂੰ ਕੰਮ ਹੋ ਗਿਆ ਅੱਠ ਨੌ ਸਾਲ ਹੋ ਗਏ ਕੰਮ ਕਰਦੇ। ਮੈਂ ਬਠਿੰਡੇ, ਡੱਬਵਾਲੀ, ਹਰੇਕ ਪਾਸੇ ਖੜ੍ਹਦਾ ਰਿਹਾ, ਚੰਡੀਗੜ੍ਹ, ਲੁਧਿਆਣੇ, ਸਾਰੇ ਪਾਸੇ ਖੜ੍ਹਦਾ ਰਿਹਾ।
ਜੀ। ਅੱਛਾ, ਤੁਸੀਂ ਪਰਿਵਾਰ ਦੇ ਪਰਿਵਾਰ ਦੇ ਕਿੰਨੇ ਜੀ ਹੋ ਤੇ ਕਿੰਨੇ ਇਸ ਤਰ੍ਹਾਂ ਦੇ ਕੰਮ ਕਰਦੇ ਆ ਜੀ?
ਪੱਕਾ ਭਗਤੇ ਦਾ ਮੈਂ। ਅਸੀਂ ਜੀ ਚਾਰੇ ਭਰਾ ਹੀ ਕੰਮ ਕਰਦੇ ਹਾਂ।
ਅੱਛਾ, ਇਹੀ ਕੰਮ ਕਰਦੇ ਹੋ ਤੇ ਤੁਹਾਡਾ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਜਾਂ ਕਿਸ ਤਰ੍ਹਾਂ ਦੀ ਤੁਹਾਨੂੰ ਕੋਈ ਫੀਸ ਵਗੈਰਾ ਦਿੱਤੀ ਜਾਂਦੀ ਹੈ ਜੀ?
ਹਾਂਜੀ ਸਰ। ਜੀ ਸਰ ਜੀ, ਜਿਵੇਂ ਪ੍ਰੋਗਰਾਮ ਬੁਕਿੰਗ ਹੁੰਦੀ ਹੈ ਜਦੋਂ ਤੋਂ ਹੋ ਜਾਂਦਾ ਜੀ ਇਹ, ਫਿਰ ਘਰ ਖਰਚਾ ਚੱਲ ਜਾਂਦਾ ਵਾ।
ਅੱਛਾ, ਹਾਂ, ਇੱਕ ਦਿਨ ਦਾ ਕਿੰਨਾ ਕੁ ਤੁਹਾਨੂੰ ਖਰਚਾ ਦਿੱਤਾ ਜਾਂਦਾ ਜੀ?
ਸਰ ਜੀ ਜਿਵੇਂ।